ਇੱਕ ਏਕੜ ਦਾ ਤੁਹਾਨੂੰ ਕੁਛ ਨਾ ਕੁਛ ਮਿਲ ਜਾਏਗਾ ਨਾ, ਜੋ GMADA ਆਪਣੀ ਪਾਲਿਸੀ ਅਨੁਸਾਰ ਦਿੰਦਾ। ਉਹ ਇੱਕ ਮਰਲੇ ਕहीं ਨੇ ਜਿਹੜਾ ਗੋਲਮਾਲ ਹੋ ਰਿਹਾ।
ਦੇਖੋ, ਗੋਲਮਾਲ ਦੀ ਗੱਲ ਇਹ ਹੈ, ਚੀਫ ਸੈਕਟਰੀ ਸਾਹਿਬ ਨੇ ਚਿੱਠੀ ਲਿਖੀ ਹੈ, ਏਸੀਏ GMADA ਇਨਕੁਆਇਰੀ ਕਰਕੇ ਦੋ ਹਫ਼ਤੇ ਦੇ ਵਿੱਚ ਦੱਸੇ।
ਠੀਕ ਹੈ,
ਜੇ ਏਡੀਸੀ ਰੋਪੜ ਪੂਜਾ ਸਿਆਲ ਦਾ ਨਾਮ ਚੀਫ ਸੈਕਟਰੀ ਸਾਹਿਬ ਨੇ ਲਿਖਿਆ ਤਾਂ ਮਾਮਲਾ ਗੰਭੀਰ ਤਾਂ ਹੈਗਾ, ਇਹ ਝੂਠਾ ਤਾਂ ਹੈ ਨਹੀਂ।
ਕਿਉਂਕਿ ਖੁਦ ਉਹ ਪੀਸੀਐਸ ਅਫਸਰ ਹੈ।
ਹਾਂ ਹਾਂ ਪਰ ਇਹਦੀ ਪਹਿਲਾਂ ਦੋ ਤਿੰਨ ਵਾਰੀ ਇਨਕੁਆਇਰੀ ਹੋ ਚੁੱਕੀ ਹੈ। ਜਿੱਦਾਂ ਅਮਰੂਦ ਬਾਗ ਸਕੈਮ ਦਾ ਤੁਸੀਂ ਰੌਲਾ ਸੁਣਿਆ ਸੀ, ਅਮਰੂਦ ਬਾਗ ਸਕੈਮ ਵਾਲੇ ਬਹੁਤੇ ਬੰਦੇ ਇਸ 'ਚ ਇਨਵੋਲਵ ਹੈ
ਹੁਣ ਰਿਕਾਰਡ ਕੀ ਕਹਿੰਦਾ? ਫਰਜ਼ ਕਰੋ ਮੇਰੀ ਸੀਗੀ ਇੱਕ ਏਕੜ, ਮੇਰੀ ਐਕਵਾਇਰ ਕਰ ਲਈ ਦਸ ਸਾਲ ਪਹਿਲਾਂ, ਮੇਰਾ ਇੱਕ ਮਰਲਾ ਕਿੱਥੇ ਹੈ ਫਿਰ?
ਜੀ। ਰਿਕਾਰਡ ਦੇ ਵਿੱਚ ਜਾਲੀ ਮਾਲਕ ਪੇਸ਼ ਕਰਕੇ ਉਹਨਾਂ ਨੂੰ ਐਲਓਆਈ ਲੈਟਰ ਦਿੱਤੇ ਗਏ, ਉਹਨਾਂ ਨੇ ਅੱਗੇ ਅੱਗੇ ਵੇਚ ਦਿੱਤੀਆਂ ਜੀ।
ਸਵਾਲ ਇਹ ਵੀ ਜਾਂਦਾ, ਜਿਹੜਾ ਤੁਸੀਂ ਇੱਕ ਮਰਲਾ ਉਹ ਗਾਇਬ ਹੋਇਆ, ਉਹ ਉਹਦਾ ਮਾਲਕ ਫਿਰ ਕੋਈ ਪਿੰਡ ਵਾਲਾ ਹੀ ਬਣ ਰਿਹਾ, ਕੋਈ ਬਾਹਰੋਂ ਬਣ ਰਿਹਾ?
ਦੇਖੋ, ਇਦਾਂ ਹੁਣ ਇਹ ਰੱਬ ਬਣੀ ਬੈਠੇ ਆ, ਇਹ ਕੁੱਤੇ ਨੂੰ ਬਣਾ ਦੇਣ, ਬਿੱਲੇ ਨੂੰ ਬਣਾ ਦੇਣ, ਆਪ ਬਣ ਜੇ, ਆਪਣੇ ਘਰ ਵਾਲੇ ਨੂੰ ਅਮਰੂਦ ਦੇ ਲਵਾ ਦੇਣਾ ਜਾਂ ਮੈਨੂੰ ਦੇ ਦੇਣੇ, ਤੁਹਾਨੂੰ ਦੇ ਦੇਣਾ, ਇਹਨਾਂ ਦੀ ਮਰਜ਼ੀ ਹੈ।
ਹੂੰ
ਕੋਈ ਨਹੀਂ,
ਕੀ ਕਰਦਾ, ਮਰਜ਼ੀ ਬਿਨਾਂ ਮਾਇਆ ਦੇ ਹੋ ਰਹੀ ਹੈ।
ਨਾ ਨਾ ਮਰਜ਼ੀ ਕੀ ਹੈ, ਮੈਂ ਕਹਿੰਦਾ ਰੱਬ ਇਹਨਾਂ ਵਾਸਤੇ ਪੈਸਾ, ਇਹਨਾਂ ਵਾਸਤੇ ਪੈਸਾ ਪੀਰ ਹੈ।
ਹਾਂ
ਇਹ ਪੈਸੇ ਕਮਾਉਣ ਵਾਸਤੇ, ਹਰਾਮ ਦੀ ਕਮਾਈ ਖਾਣ ਵਾਸਤੇ ਇਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ ਨਾਲ ਤੇ ਆਮ ਲੋਕਾਂ ਨਾਲ ਧੋਖਾਧੜੀ ਕਰਦੇ ਆ।
ਇਹਨਾਂ ਦੀ ਇੱਕੋ ਨੀਤ ਹੈ ਵੀ ਕਿਸਾਨ ਮਾਰੂ ਨੀਤੀ, ਵੀ ਕਿਸਾਨਾਂ ਨੂੰ ਕਿਵੇਂ ਰਗੜਨਾ ਗਾ। ਤੇ ਵੀ ਇਹਨਾਂ ਨੇ ਸ਼ੁਰੂ ਚ ਕੋਈ ਲਾਭ ਦਿੱਤੇ ਵੀ ਤੁਹਾਨੂੰ ਇਹ ਲਾਭ ਦਿੱਤੇ ਜਾਣਗੇ, ਉਹ ਉਹਨਾਂ ਤੋਂ ਬਿਲਕੁਲ ਤਕਰੀਬਨ ਮੁੱਕਰ ਚੁੱਕੇ। ਇਹ ਸਹੂਲਤ ਸਰਟੀਫਿਕੇਟ, ਹਾਂਜੀ, ਇਹਦੇ ਵਿੱਚ ਇਹਨਾਂ ਨੇ ਦੇਖੋ ਨਾ, ਦੋ ਦੀ ਥਾਂ ਤਿੰਨ ਦੀ ਥਾਂ ਦੋ ਕਰ ਦਿੱਤਾ।
ਜੀ ਜੀ ਹੂੰ
ਸਹੂਲਤ ਸਰਟੀਫਿਕੇਟ ਇੱਦਾਂ ਦਾ ਇਸ਼ੂ ਕੀਤਾ ਵੀ ਕਿਸਾਨ ਖੱਜਲ ਖੁਆਰ ਹੋਣ।
GMADA ਉਲਝਾ ਕੇ ਰੱਖਦਾ।
ਹਾਂ, ਮਤਲਬ ਇਹਨਾਂ ਦੀ ਇੱਕੋ ਨੀਤ ਹੁੰਦੀ ਹੈ ਵੀ ਇਹਨਾਂ ਨੂੰ ਉਲਝਾ ਕੇ ਰੱਖੋ ਤਾਂ ਕਿ ਇਹਨਾਂ ਨੂੰ ਸੋਝੀ ਨਾ ਰਹੇ, ਜਿਵੇਂ ਅਸੀਂ ਜੋ ਮਰਜ਼ੀ ਅਸੀਂ ਕਰਦੇ ਰਹੀਏ ਜੀ।
ਤੁਹਾਡੀ ਜ਼ਮੀਨ ਦਾ ਪੈਸਾ ਨਹੀਂ ਮਿਲਿਆ, ਕੋਈ ਦਿੱਕਤ ਆਈ ਸੀਗੀ?
ਮੇਰੇ ਨਾਲ ਮੇਰੇ ਕੋਲ ਇੱਕ ਕਨਾਲ ਜ਼ਮੀਨ ਹੈ ਜੀ। ਮੈਂ ਆਪਣੇ ਬੇਟੇ ਦਾ ਵਿਆਹ ਰੱਖਿਆ ਹੋਇਆ ਸੀਗਾ।
ਹੂੰ ਹੂੰ
ਮੈਂ ਉਹਦੇ ਵਾਸਤੇ ਮੇਰੇ ਘਰ ਦੇ ਜਿਹੜੇ ਸਟਰਕਚਰ ਦੇ ਪੈਸੇ ਸੀ, ਮੈਂ ਉਹਦੇ ਵਾਸਤੇ ਇਹਨਾਂ ਦੇ ਪੁੱਡਾ ਵਾਲਿਆਂ ਦੇ ਮੈਂ ਗੇੜੇ ਮਾਰ ਮਾਰ ਕੇ ਛੇ ਮਹੀਨੇ ਹੰਭ ਗਿਆ ਜੀ।
ਹੂੰ
ਮੈਂ ਬਹੁਤ ਤਰਲੇ ਲਏ ਆ ਸਾਰੇ, ਕਿਹੜਾ ਦਫ਼ਤਰ ਆ GMADA ਦੇ ਵਿੱਚ, ਕਿਹੜਾ ਦਫ਼ਤਰ, ਕਿਹੜਾ ਅਫਸਰ ਜਿਹਦੇ ਮੈਂ ਜਾ ਕੇ ਕੁੰਡਾ ਨਹੀਂ ਖੜਕਾਇਆ। ਪੰਦਰਾਂ ਦਸੰਬਰ ਦਾ ਕਾਰਡ ਪੁੱਡਾ ਦੇ ਵਿੱਚ ਪਿਆ ਹੋਇਆ, ਮੈਨੂੰ ਉਹ ਪੋਸਟਪੋਨ ਕਰਨਾ ਪਿਆ ਵਿਆਹ, ਤੇ ਅੱਜ ਦੇ ਦਿਨਾਂ ਤੱਕ ਮੈਂ ਦੁਬਾਰੇ ਉਹ ਵਿਆਹ ਨਹੀਂ ਤੇ ਉਹ ਕਾਰਵਾਈ
ਕਿੰਨਾ ਚਿਰ ਹੋ ਗਿਆ ਤੁਹਾਡੀ ਜ਼ਮੀਨ ਇਹਨਾਂ ਕੋਲ ਐਕਵਾਇਰ ਕੀਤੇ ਨੂੰ?
ਜਿਹੜੀ ਜਸਲੀਨ ਕੌਰ ਸੰਧੂ, ਮੈਂ ਉਹਦੇ ਸਟਾਫ ਨੂੰ ਪੁੱਛਿਆ ਵੀ ਇਹ ਵਾਕਈ ਮਾਂ, ਉਹਨੇ ਹੱਥ ਜੋੜ ਕੇ ਸਟਾਫ ਨੇ ਕਿਹਾ, ਕਹਿੰਦੇ ਜੇ ਇਹ ਇਮਾਨਦਾਰ ਤੇ ਇਹੋ ਜਿਹਾ ਕੋਈ ਇਮਾਨਦਾਰ ਹੋਵੇ ਨਾ।
ਉਹਨਾਂ ਨੇ ਸਾਨੂੰ ਅੰਦਰ ਵੜਦੇ ਸਾਰੇ ਇਹ ਗੱਲ ਕਹੀ ਕਿ ਤੁਹਾਡੇ ਕਾਰਨ ਸਾਡੇ ਜਿਹੜੇ ਪੰਦਰਾਂ ਵੀਹ ਅਫਸਰ ਹੈ ਉਹ ਅਦਾਲਤਾਂ ਦੇ ਚੱਕਰ ਕੱਟ ਰਹੇ ਆ, ਕੁਝ ਜੇਲ੍ਹਾਂ 'ਚ ਬੈਠੇ, ਇਸ ਕਰਕੇ ਤੁਹਾਡੀ ਤਾਂ ਅਸੀਂ ਸੁਣਨੀ ਨਹੀਂ, ਜੋ ਮਰਜ਼ੀ ਕਰੋ।
ਮਹਿਕਮਾ ਕਹਿੰਦਾ ਤਾਂ ਹੈ ਪੰਜਾਬ ਸਰਕਾਰ ਬੜੀ ਇਮਾਨਦਾਰੀ ਨਾਲ ਅਸੀਂ ਕੰਮ ਕਰ ਰਹੇ ਹਾਂ, ਕੀ ਦਿੱਕਤਾਂ ਪੇਸ਼ ਆ ਰਹੀਆਂ ਨੇ?
ਨਹੀਂ, ਸਰਕਾਰ ਇਮਾਨਦਾਰੀ ਨਾਲ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ ਜੀ, ਪਰ ਅਫਸਰ ਕਰਪਟ ਨੇ।
ਹੂੰ
ਹੁਣ ਅਫਸਰ ਕਰਪਟ ਨੇ, ਉਹ ਸਾਰੀਆਂ ਸੈਟਿੰਗਾਂ ਲਾਉਂਦੇ ਨੇ, ਕਿਉਂਕਿ GMADA ਇੱਕ ਇਹੋ ਜਿਹਾ ਪੁੱਤ ਹੈ ਜੀ,
ਹੂੰ ਹੂੰ
ਇੱਕ ਜ਼ਿਮੀਂਦਾਰ ਵੀ ਮਤਲਬ ਇੱਕ ਇਹੋ ਜਿਹਾ ਬੱਕਰਾ ਹੈ, ਇਹਨੂੰ ਜਦ ਮਰਜ਼ੀ ਵਿਚਾਰੇ ਨੂੰ ਵੱਢ ਲਓ, ਇਹਨੇ ਕਿਹੜਾ ਬੋਲਣਾ ਨਹੀਂ, ਹਮੇਸ਼ਾ ਤਿਆਰ ਹੈ, ਇਹਨੂੰ ਜਿਹੜਾ ਮਰਜ਼ੀ ਕਰ ਲਓ।
ਹੂੰ ਹਲਾਲ ਹੋਣ ਨੂੰ ਹਮੇਸ਼ਾ ਤਿਆਰ ਹੈ।
ਇੱਕ ਤਾਂ ਅਸੀਂ ਅਨਪੜ੍ਹ, ਬਿਲਕੁਲ ਕਸਾਈ ਹੈ ਜੀ।
ਤੁਸੀਂ ਕੀ ਕਹਿੰਦੇ ਹੋ, GMADA ਕਸਾਈ ਹੈ?
ਠੀਕ ਹੈ,
ਨਕਸ਼ੇ ਦੱਸੋਗੇ ਕੋਈ ਹੇਰ ਫੇਰ ਕਰਦਾ ਹੈ GMADA, ਕਿੱਦਾਂ ਕਰਦਾ?
ਇਹ ਨਕਸ਼ਾ ਤਾਂ ਪਹਿਲਾਂ ਬਣਿਆ ਹੋਇਆ ਜੀ। ਆਹ ਜਿਹੜੀ ਚੀਜ਼ ਹੈ ਨਾ, ਆਹ ਰੋਡ ਪਲਾਨ ਹੈ ਜੀ ਇਹਨਾਂ ਦਾ, ਪਰ ਇਹ ਸਾਰਾ ਹੁਣ ਚੇਂਜ ਹੋ ਗਿਆ ਜੀ।
ਹਾਂਜੀ। ਹੂੰ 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 ਠੀਕ ਹੈ।
ਇਹ ਰੋਡ ਪਲਾਨ ਐ ਆ ਕੇ ਨਾ ਜੀ ਸਕੂਲ ਦੇ ਨੇੜੇ ਦੀ ਐ ਨਿਕਲਦਾ ਸੀ।
ਹੂੰ ਹੂੰ
ਇਹ ਕੁਛ ਰਸੂਖਦਾਰ ਬੰਦਿਆਂ ਦੀ ਨਾ ਜ਼ਮੀਨ, ਪਲੇਨ ਜ਼ਮੀਨ ਛੱਡਣ ਵਾਸਤੇ GMADA ਨੇ ਤੇ ਇੱਥੇ ਕਮਰਸ਼ੀਅਲ ਛੱਡਣ ਵਾਸਤੇ ਇਹਨਾਂ ਪਲਾਨ ਚੇਂਜ ਕਰਤਾ।
ਹੂੰ So Greater Mohali Area Development Authority GMADA ਇੱਕ ਵਾਰ ਫੇਰ ਚਰਚਾ 'ਚ ਹੈ। ਅੱਗੇ ਤਾਂ ਕਹਿੰਦੇ ਹੁੰਦੇ ਆ ਵੀ GMADA ਨੇ ਜ਼ਮੀਨ ਐਕਵਾਇਰ ਕਰ ਲਈ ਜੀ, ਰੇਟ ਘੱਟ ਦਿੱਤਾ ਹੈ ਜੀ, ਫਿਰ ਕਿਤੇ ਜਿਹੜੇ ਮਾਲਕ ਹੁੰਦੇ ਨੇ ਜ਼ਮੀਨਾਂ ਦੇ ਹਾਈ ਕੋਰਟ ਚੱਲ ਜਾਂਦੇ, ਰੇਟ ਵੱਧ ਜਾਂਦੇ ਨੇ ਤੇ ਉਸ ਤੋਂ ਬਾਅਦ ਪੈਸੇ ਵੀ ਮਿਲ ਜਾਂਦੇ ਨੇ, ਟਾਈਮ ਜ਼ਰੂਰ ਲੱਗਦਾ। ਪਰ ਅੱਜ ਜਿਹੜੀ ਤੁਹਾਨੂੰ ਅਸੀਂ ਇਹ GMADA ਦਾ ਮੈਂ ਕਵਾਂ ਕਾਂਡ ਦੱਸਣ ਜਾ ਰਿਹਾ, ਇਹ 'ਚ ਤਾਂ ਤੁਹਾਡੀ ਜਿਹੜੀ ਜ਼ਮੀਨ ਸੀ, ਫੋਰ ਐਗਜ਼ਾਮਪਲ ਜੇ ਤੁਹਾਡੀ ਇੱਕ ਏਕੜ ਇੱਕ ਮਰਲਾ ਜ਼ਮੀਨ ਸੀ, ਤੁਹਾਨੂੰ ਇੱਕ ਏਕੜ ਦਾ ਕੁਝ ਮਿਲ ਜੇਗਾ, ਪਰ ਉਹ ਇੱਕ ਮਰਲਾ ਤੁਹਾਡਾ ਕਿੱਥੇ ਕਾਗਜ਼ਾਂ 'ਚ ਗਾਇਬ ਹੋ ਰਿਹਾ ਤੁਹਾਨੂੰ ਖੁਦ ਨਹੀਂ ਪਤਾ। ਤੇ ਅਜਿਹੇ ਇੱਕ ਮਰਲੇ ਕਈ ਪਿੰਡਾਂ 'ਚ ਕਈ ਕਾਫੀ ਗਿਣਤੀ 'ਚ ਮੌਜੂਦ ਨੇ। ਸੋ ਸਾਡੇ ਨਾਲ ਸਾਰੇ ਪ੍ਰਭਾਵਿਤ ਖੜੇ ਹੋਏ ਨੇ, ਇੱਕ ਵਾਰ ਫਿਰ ਤੁਹਾਡੀ ਗੱਲਬਾਤ ਕਰਾਉਂਦੇ ਆ ਪੰਜਾਬ ਅਗੇਂਸਟ ਕਰਪਸ਼ਨ ਤੋਂ ਸਤਨਾਮ ਦਾਊ ਇਹ ਠੀਕ ਹੈ ਜੀ, ਇਹ ਮਤਲਬ ਇੱਕ ਏਕੜ ਦਾ ਤੁਹਾਨੂੰ ਕੁਛ ਨਾ ਕੁਛ ਮਿਲ ਜੇਗਾ ਨਾ, ਜੋ GMADA ਆਪਣੀ ਪਾਲਿਸੀ ਅਨੁਸਾਰ ਦਿੰਦਾ, ਉਹ ਇੱਕ ਮਰਲੇ ਕਈ ਨੇ ਜਿਹੜਾ ਗੋਲਮਾਲ ਹੋ ਰਿਹਾ।
ਜੀ। ਦੇਖੋ, ਗੋਲਮਾਲ ਦੀ ਗੱਲ ਇਹ ਹੈ, ਚੀਫ ਸੈਕਟਰੀ ਸਾਹਿਬ ਨੇ ਚਿੱਠੀ ਲਿਖੀ ਹੈ, ਲਿਖੀ ਹੈ ਸੀਏ GMADA ਨੂੰ ਕਿ ਏਸੀਏ GMADA ਇਨਕੁਆਇਰੀ ਕਰਕੇ ਦੋ ਹਫ਼ਤੇ ਦੇ ਵਿੱਚ ਦੱਸੇ।
ਹੂੰ ਹੂੰ ਹੂੰ
ਨਾਮ ਹੈਗਾ ਪੂਜਾ ਸਿਆਲ ਪੀਸੀਐਸ ਅਫਸਰ ਦਾ, ਜਿਹੜੇ ਇਸ ਸਮੇਂ ਏਡੀਸੀ ਰੋਪੜ ਹੈ।
ਠੀਕ ਹੈ,
ਜੇ ਏਡੀਸੀ ਰੋਪੜ ਪੂਜਾ ਸਿਆਲ ਦਾ ਨਾਮ ਚੀਫ ਸੈਕਟਰੀ ਸਾਹਿਬ ਨੇ ਲਿਖਿਆ ਤਾਂ ਮਾਮਲਾ ਗੰਭੀਰ ਤਾਂ ਹੈਗਾ, ਇਹ ਝੂਠਾ ਤਾਂ ਹੈ ਨਹੀਂ।
ਕਿਉਂਕਿ ਖੁਦ ਉਹ ਪੀਸੀਐਸ ਅਫਸਰ ਹੈ।
ਹਾਂ ਹਾਂ, ਪਰ ਇਹਦੀ ਪਹਿਲਾਂ ਦੋ ਤਿੰਨ ਵਾਰੀ ਇਨਕੁਆਇਰੀ ਹੋ ਚੁੱਕੀ ਹੈ, ਜਾਂ ਉਹ ਮੈਨੇਜ ਕਰ ਲਈ ਗਈ, ਸਾਡੇ ਮੁਤਾਬਕ ਤਾਂ ਮੈਨੇਜ ਕਰ ਲਈ ਗਈ।
ਹੂੰ
ਤੇ ਇਹ ਸਕੈਮ ਕੀ ਹੈ, ਜਿੱਦਾਂ ਅਮਰੂਦ ਬਾਗ ਸਕੈਮ ਦਾ ਤੁਸੀਂ ਰੌਲਾ ਸੁਣਿਆ ਸੀ, ਅਮਰੂਦ ਬਾਗ ਸਕੈਮ ਵਾਲੇ ਬਹੁਤੇ ਬੰਦੇ ਇਸ 'ਚ ਇਨਵੋਲਵ ਹੈ। ਮੰਨ ਲਓ ਬਾਕਰਪੁਰ ਪਿੰਡ ਦੇ ਇਸ ਕਿਸਾਨ ਦੀ ਜ਼ਮੀਨ ਇੱਕ ਏਕੜ ਇੱਕ ਮਰਲਾ ਹੈਗੀ ਹੈ, ਤਾਂ ਨਾ ਤਾਂ ਇਹਨੂੰ ਅੱਜ ਤੱਕ ਪੈਸਾ ਮਿਲਿਆ ਕੋਈ, ਨਾ ਇਹ ਆਪਣੀ ਜ਼ਮੀਨ ਵੇਚ ਸਕਦਾ।
ਹੂੰ ਹੂੰ ਐਕਵਾਇਰ ਨੂੰ ਕਿੰਨਾ ਚਿਰ ਹੋ ਗਿਆ?
ਹਾਂ, ਕਿਸੇ ਨੂੰ ਦਸ ਸਾਲ ਹੋ ਗਏ, ਕਿਸੇ ਨੂੰ ਪੰਜ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਇੱਦਾਂ ਦੇ ਬਹੁਤ ਸਾਰੇ ਮਾਮਲੇ ਆ। ਤੇ ਐਦਾਂ ਦੇ ਅੱਠ ਦਸ ਪਿੰਡਾਂ ਦੇ, ਜੇ ਤੁਸੀਂ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਸਾਹਮਣੇ ਜਾਓ, ਜਿਹੜਾ ਪਿੰਡ ਹੈਗਾ ਲਖਨੌਰ, ਉਹਦੇ ਟੋਬੇ ਦੇ ਵਿੱਚ ਵੀ ਐਲ ਓ ਆਈ ਹੈ।
ਠੀਕ ਹੈ, ਠੀਕ ਹੈ। ਹੂੰ ਹੂੰ ਅੱਛਾ,
ਜੇ ਉਸ ਤੋਂ ਹੋਰ ਅੱਗੇ ਜਾਓ, ਹਲੇ ਨਾਲੇ ਚੱਲਦੇ ਆ, ਉੱਥੇ ਪੇਪਰਾਂ ਦੀ ਸੜਕ ਹੈ, ਸੜਕ ਨਹੀਂ ਬਣ ਰਹੀ।
ਹੂੰ
ਇਹਦਾ ਸੱਤ ਅੱਠ ਸੌ ਐਲ ਓ ਆਈ ਪੂਰੇ ਮੋਹਾਲੀ ਦੀਆਂ ਹੈਗੀਆਂ। ਇਹ ਜਿਹੜਾ ਸਪੈਸ਼ਲ ਕੇਸ ਹੈ ਇੱਕ ਸੌ ਸੱਤਰ ਅੱਸੀ ਕਰੋੜ ਦਾ, ਇਹ ਸਪੈਸ਼ਲ ਕੇਸ ਇਸ ਕਰਕੇ ਕਿ ਐਲ ਓ ਆਈ ਮਿਲੇਗੀ ਜਦੋਂ ਕਿਸਾਨ ਵੇਚੇਗਾ ਦੇਖਾਂਗੇ, ਜਦੋਂ ਸੜਕ ਬਣੇਗੀ ਦੇਖਾਂਗੇ, ਜਦੋਂ ਕੁਝ ਮਿਲੇਗਾ ਕਿਸਾਨ ਦੀ ਬਾਅਦ ਦੀ ਗੱਲ ਹੈ।
ਹੂੰ
ਪਰ ਜਿਹੜਾ ਸਕੈਮ ਹੋਇਆ, ਜੇ ਇਸ ਬਾਈ ਦੀ ਇੱਕ ਏਕੜ ਇੱਕ ਮਰਲਾ ਜ਼ਮੀਨ ਸੀ, ਇੱਕ ਏਕੜ ਦਾ ਐਲ ਓ ਆਈ ਦੀ ਚਿੱਠੀ ਮਿਲ ਗਈ, ਇੱਕ ਮਰਲਾ ਕਿੱਥੇ ਗਿਆ?
ਠੀਕ ਹੈ। ਹੂੰ
ਐਦਾਂ ਦੇ ਅੱਠ ਪਿੰਡਾਂ 'ਚ ਬਹੁਤ ਸਾਰੇ ਲੋਕ ਹੈ
ਤੇ ਹੁਣ ਹੁਣ ਰਿਕਾਰਡ ਕੀ ਕਹਿੰਦਾ? ਫਰਜ਼ ਕਰੋ ਮੇਰੀ ਸੀਗੀ ਇੱਕ ਏਕੜ, ਮੇਰੀ ਐਕਵਾਇਰ ਕਰ ਲਈ ਦਸ ਸਾਲ ਪਹਿਲਾਂ, ਮੇਰਾ ਇੱਕ ਮਰਲਾ ਕਿੱਥੇ ਹੈ ਫਿਰ?
ਜੀ। ਜੀ ਰਿਕਾਰਡ ਦੇ ਵਿੱਚ ਜਾਲੀ ਮਾਲਕ ਪੇਸ਼ ਕਰਕੇ ਉਹਨਾਂ ਨੂੰ ਐਲ ਓ ਆਈ ਲੈਟਰ ਦਿੱਤੇ ਗਏ, ਉਹਨਾਂ ਨੇ ਅੱਗੇ ਅੱਗੇ ਵੇਚ ਦਿੱਤੀਆਂ। ਇਹ ਸਕੈਮ ਲਗਭਗ ਡੇਢ ਸੌ ਦੋ ਸੌ ਕਰੋੜ ਤੋਂ ਦੋ ਸੌ ਕਰੋੜ ਦੇ ਨੇੜੇ ਤੇੜੇ ਹੈ। ਇਸੇ ਕਰਕੇ ਚੀਫ ਸੈਕਟਰੀ ਨੇ ਚਿੱਠੀ ਲਿਖ ਕੇ ਕਿਹਾ ਕਿ ਦੋ ਹਫ਼ਤੇ 'ਚ ਇਨਕੁਆਇਰੀ ਕੰਪਲੀਟ ਕਰਕੇ ਦੱਸੋ। ਹੁਣ ਅਸੀਂ ਤੁਹਾਡੇ ਰਾਹੀਂ ਚੀਫ ਸੈਕਟਰੀ ਸਾਹਿਬ ਪੰਜਾਬ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਤੁਸੀਂ ਚਿੱਠੀ ਰੱਖੀ ਹੈ, ਲਿਖੀ ਹੈ, ਉਹਦੀ ਲਾਜ ਰੱਖ ਲਿਓ, ਇਹਦੀ ਇਨਕੁਆਇਰੀ ਕੰਪਲੀਟ ਕਰਕੇ ਦੋਸ਼ੀਆਂ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਸਜ਼ਾ ਦਿਓ ਜੀ।
ਸਵਾਲ ਇਹ ਵੀ ਜਾਂਦਾ, ਜਿਹੜਾ ਤੁਸੀਂ ਇੱਕ ਮਰਲਾ ਉਹ ਗਾਇਬ ਹੋਇਆ, ਉਹ ਉਹਦਾ ਮਾਲਕ ਫਿਰ ਕੋਈ ਪਿੰਡ ਵਾਲਾ ਹੀ ਬਣ ਰਿਹਾ, ਕੋਈ ਬਾਹਰੋਂ ਬਣ ਰਿਹਾ?
ਦੇਖੋ, ਇੱਦਾਂ ਹੁਣ ਇਹ ਰੱਬ ਬਣੀ ਬੈਠੇ ਆ, ਇਹ ਕੁੱਤੇ ਨੂੰ ਬਣਾ ਦੇਣ, ਬਿੱਲੇ ਨੂੰ ਬਣਾ ਦੇਣ, ਆਪ ਬਣ ਜੇ, ਆਪਣੇ ਘਰ ਵਾਲੇ ਨੂੰ ਅਮਰੂਦ ਦੇ ਲਵਾ ਦੇਣਾ, ਜਾਂ ਮੈਨੂੰ ਦੇ ਦੇਣੇ, ਤੁਹਾਨੂੰ ਦੇ ਦੇਣਾ, ਇਹਨਾਂ ਦੀ ਮਰਜ਼ੀ ਹੈ।
ਹੂੰ
ਇਹਨੂੰ ਲੱਗਦਾ ਕਿ ਪੇਂਡੂ ਅਨਪੜ੍ਹ ਲੋਕ ਹੈ, ਸਾਨੂੰ ਪੁੱਛਣ ਵਾਲਾ ਹੀ ਕੋਈ ਨਹੀਂ। ਇਹਨੂੰ ਲੱਗਦਾ ਮੈਂ ਪੀਸੀਐਸ ਹੈ, ਮੈਂ ਆਈਐਸ ਹੈ, ਸਾਨੂੰ ਪੁੱਛਣ ਵਾਲਾ ਕੋਈ ਨਹੀਂ।
ਨਹੀਂ ਕੀ ਕਰਦਾ, ਮਰਜ਼ੀ ਬਿਨਾਂ ਮਾਇਆ ਤੇ ਹੋ ਰਹੀ ਹੈ।
ਨਾ ਨਾ, ਮਰਜ਼ੀ ਕੀ ਹੈ, ਮੈਂ ਕਹਿੰਦਾ ਰੱਬ ਇਹਨਾਂ ਵਾਸਤੇ ਪੈਸਾ,
ਹਾਂ
ਉਹ ਤਾਂ
ਹੂੰ
ਐਸਾ ਪੀਰ ਨਾ ਪੈਸਾ ਵੀਰ, ਸਭ ਤੋਂ ਬੜਾ ਪੈਸਾ ਪੀਰ, ਇਹਨਾਂ ਵਾਸਤੇ ਪੈਸਾ ਪੀਰ ਹੈ।
ਸੌ ਦੀ ਚੀਜ਼ ਪੰਜ ਰੁਪਏ 'ਚ ਲਈ ਜਾ ਰਹੀ ਹੈ।
ਇਹ ਪੈਸੇ ਕਮਾਉਣ ਵਾਸਤੇ, ਹਰਾਮ ਦੀ ਕਮਾਈ ਖਾਣ ਵਾਸਤੇ ਇਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ ਨਾਲ ਤੇ ਆਮ ਲੋਕਾਂ ਨਾਲ ਧੋਖਾਧੜੀ ਕਰਦੇ ਆ।
ਹੂੰ ਜੀ।
ਇਹ ਕੀਤੀ ਇਹਨਾਂ ਨੇ।
ਕਿੰਨੇ ਕੁ ਜ਼ਮੀਨ ਮਾਲਕਾਂ ਨਾਲ ਇਦਾਂ ਪਿੰਡ 'ਚ ਹੋਇਆ ਹੋਣਾ, ਬਾਕਰਪੁਰ ਦੀ ਗੱਲ ਕਰੀਏ ਜਾਂ ਹੋਰ?
ਇਹ ਤੇ ਮੇਰਾ ਖਿਆਲ ਦੋ ਸੌ ਬੰਦਿਆਂ ਨਾਲੇ ਹੋ ਚੁੱਕਿਆ ਜੀ।
ਜੀ।
ਹਾਂਜੀ, ਇਹਨਾਂ ਦੀ ਇੱਕੋ ਨੀਤ ਹੈ ਵੀ ਕਿਸਾਨ ਮਾਰੂ ਨੀਤੀ, ਵੀ ਕਿਸਾਨਾਂ ਨੂੰ ਕਿਵੇਂ ਰਗੜਨਾ ਗਾ ਤੇ ਕਿਉਂਕਿ ਜਿੰਨੇ ਵੀ ਇਹ ਸਾਨੂੰ ਨਾ ਇਹਨਾਂ ਨੇ ਸ਼ੁਰੂ ਚ ਕੋਈ ਲਾਭ ਦਿੱਤੇ ਵੀ ਤੁਹਾਨੂੰ ਇਹ ਲਾਭ ਦਿੱਤੇ ਜਾਣਗੇ, ਉਹ ਉਹਨਾਂ ਤੋਂ ਬਿਲਕੁਲ ਤਕਰੀਬਨ ਮੁੱਕਰ ਚੁੱਕੇ।
ਹੂੰ
ਜਿਵੇਂ ਸਹੂਲਤ ਸਰਟੀਫਿਕੇਟ ਸੀ, ਸਹੂਲਤ ਸਰਟੀਫਿਕੇਟ ਇਹਨਾਂ ਨੇ ਸ਼ੁਰੂ 'ਚ ਸਾਨੂੰ ਲਿਖਿਆ ਸੀ, ਇੱਕ ਪੈਂਫਲੇਟ ਦਿੱਤਾ ਸੀ ਵੀ ਤਿੰਨ ਇਹਦੀ ਬੁਨਿਆਦ ਤੁਹਾਨੂੰ ਤਿੰਨ ਸਾਲ ਹੋਏਗੀ, ਤੇ ਇਹਦੇ ਵਿੱਚੋਂ ਹੁਣ ਜਿਹੜਾ ਦਿੱਤਾ ਇਹਨਾਂ ਨੇ ਅਸਲੀ ਉਹ ਸਾਨੂੰ ਦੋ ਸਾਲ ਦਾ ਦੇ ਰਹੇ।
ਹੂੰ ਹੂੰ
ਅੱਛਾ, ਹਾਂ, ਸਾਲ ਘਟਾ ਦਿੱਤਾ।
ਮੈਂ ਸਾਲ ਘਟਾਤੇ ਉਹਦੇ ਚੋਂ। ਹੂੰ
ਇਹਦੇ ਵਿੱਚ ਇਹ ਲਿਖਿਆ ਜੀ, ਦੇਖੋ ਇਹ
ਹੂੰ
ਇਹ ਸਹੂਲਤ ਸਰਟੀਫਿਕੇਟ।
ਜੀ ਜੀ।
ਹਾਂਜੀ, ਇਹਦੇ ਵਿੱਚ ਇਹਨਾਂ ਨੇ ਦੇਖੋ ਨਾ ਦੋ ਦੀ ਥਾਂ ਤਿੰਨ ਦੀ ਥਾਂ ਦੋ ਕਰ ਦਿੱਤਾ।
ਹੂੰ ਹੂੰ
ਅੱਛਾ, ਉਸ ਤੋਂ ਬਾਅਦ ਜਿਹੜਾ ਸਹੂਲਤ ਸਰਟੀਫਿਕੇਟ ਵੀ ਇਹਨਾਂ ਨੇ ਚੱਕਰ ਪਾਇਆ ਜੀ। ਇਹਨਾਂ ਨੇ ਸਹੂਲਤ ਸਭ ਤੋਂ ਪਹਿਲਾਂ ਜਿਹੜਾ ਪਹਿਲਾ ਸਹੂਲਤ ਸਰਟੀਫਿਕੇਟ ਇਸ਼ੂ ਕੀਤਾ, ਉਹਦੇ ਵਿੱਚ ਉਹ ਸਹੂਲਤ ਸਰਟੀਫਿਕੇਟ ਇੱਦਾਂ ਦਾ ਇਸ਼ੂ ਕੀਤਾ ਵੀ ਕਿਸਾਨ ਖੱਜਲ ਖੁਆਰ ਹੋਣ।
ਹੂੰ
ਮੈਂ ਮਤਲਬ ਕਿਸਾਨ ਯੂਨੀਅਨ ਵੱਲੋਂ ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਯੂਨੀਅਨ ਮਾਨ ਗਰੁੱਪ। ਮੈਂ ਉਹ ਸਰਟੀਫਿਕੇਟ ਪੜ੍ਹਿਆ, ਪੜ੍ਹ ਕੇ ਮੈਂ ਨਾ ਉਸੇ ਵੇਲੇ ਚਿੱਠੀ ਲਿਖੀ ਤੀਜੇ ਦਿਨ ਵੀ ਇਹ ਸਹੂਲਤ ਸਰਟੀਫਿਕੇਟ 'ਚ ਕਿਸਾਨ ਝੰਜਟ 'ਚ ਪੈਣਗੇ ਤੇ ਹਾਂ ਵੀ ਇਹਨੂੰ ਨਾ ਤੁਰੰਤ ਠੀਕ ਕੀਤਾ ਜਾਵੇ ਤੇ ਠੀਕ ਸਰਟੀਫਿਕੇਟ ਇਸ਼ੂ ਕੀਤੇ ਜਾਣ।
ਹੂੰ ਉਲਝ ਰਿਹਾ ਇਹਦੇ ਨਾਲ। ਹੂੰ ਹੂੰ
ਉਹਦੇ ਬੇਸ ਤੇ ਹੋਇਆ ਕੀ ਹੈਗਾ, ਇੱਕ ਕਿਸਾਨ ਨੂੰ ਸਤਾਰਾਂ ਲੱਖ ਦਾ ਨੋਟਿਸ ਆਇਆ ਉਨੱਤੀ ਦਸੰਬਰ ਨੂੰ ਅਦਾਲਤ ਅਦਾਲਤ ਵੱਲੋਂ, ਉਸ ਕਿਉਂਕਿ ਸਹੂਲਤ ਸਰਟੀਫਿਕੇਟ ਠੀਕ ਨਹੀਂ ਸੀ।
ਹੂੰ ਵੀਹ ਸੌ ਤੇਈ। ਹੂੰ
ਵੀ ਤੁਸੀਂ ਨਾ ਪੰਜ ਜਨਵਰੀ ਤੱਕ ਸਤਾਰਾਂ ਲੱਖ ਪਲੱਸ ਬਾਰਾਂ ਪਰਸੈਂਟ ਵਿਆਜ ਜਮ੍ਹਾਂ ਕਰਾਓ, ਜੇ ਤੁਸੀਂ ਵਿਆਜ ਨਹੀਂ ਜਮ੍ਹਾਂ ਕਰਾਉਂਦੇ ਤੁਹਾਡੀ ਫਰਦ ਦੇ ਲਾਲ ਐਂਟਰੀ ਹੋ ਜਾਏਗੀ, ਤੁਸੀਂ ਜ਼ਮੀਨ ਵੀ ਨਹੀਂ ਵੇਚ ਸਕਦੇ। ਉਸ ਵਾਸਤੇ ਕਿਸਾਨ ਯੂਨੀਅਨ ਨੇ ਬਹੁਤ ਜੱਦੋ-ਜਹਿਦ ਕੀਤੀ।
ਹੂੰ ਹੂੰ
ਪੰਜਾਬ ਦਸਤਾਵੇਜ਼ ਚੈਨਲ ਦੇ ਨੇ ਰਜਿੰਦਰ ਸਿੰਘ ਤੱਗੜ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਤਾਂ ਉਹ ਮਸਲਾ ਹੱਲ ਹੋਇਆ, ਤਾਂ ਉਹ ਕਿਸਾਨ ਦਾ ਸਤਾਰਾਂ ਲੱਖ ਤੋਂ ਖਿਆਲ ਛੁੱਟਿਆ।
ਹੂੰ
ਐਦਾਂ ਦੇ ਕੇਸ ਸਹੂਲਤ ਸਰਟੀਫਿਕੇਟ ਦੇ ਬੇਸ 'ਤੇ ਬਠਿੰਡੇ ਦਾ ਹੋਇਆ, ਉੱਥੇ ਕਿਸਾਨ ਨੂੰ ਅੱਠ ਲੱਖ ਦਾ ਨੋਟਿਸ ਆਇਆ।
ਹੂੰ ਹੂੰ
ਉਹ ਮਤਲਬ ਕਿ ਅਸੀਂ ਬਠਿੰਡਾ ਸਾਡੇ ਤੋਂ ਦੂਰ ਸੀ, ਅਸੀਂ ਉੱਥੇ ਜ਼ਿਆਦਾ ਸੰਪਰਕ ਨਾ ਕਰ ਸਕੇ। ਉਹਦੇ ਬੇਸ 'ਤੇ ਹੋਇਆ ਕਿ ਉਹਦਾ ਹੁਣ ਕਮਿਸ਼ਨਰ ਦੇ ਕੋਲ ਉਹਨੇ ਅਪੀਲ ਪਾਈ ਹੈ, ਖੈਰ ਉੱਥੇ ਉਹਦਾ ਬਚਾਅ ਹੋ ਜਾਏਗਾ।
ਹੂੰ ਹੂੰ
ਮਤਲਬ ਇਹਦੇ ਜਿਹੜੇ ਸਾਨੂੰ ਕੋਈ ਡਾਕੂਮੈਂਟ ਦਿੰਦੇ ਨਾ, ਉਹ ਡਾਕੂਮੈਂਟ ਇੱਦਾਂ ਦੇ ਹੁੰਦੇ ਨੇ ਵੀ ਹਾਂ, ਮਤਲਬ ਇਹਨਾਂ ਦੀ ਇੱਕੋ ਨੀਤ ਹੁੰਦੀ ਹੈ ਵੀ ਇਹਨਾਂ ਨੂੰ ਉਲਝਾ ਕੇ ਰੱਖੋ ਤਾਂ ਕਿ ਇਹਨਾਂ ਨੂੰ ਸੋਝੀ ਨਾ ਰਹੇ, ਜਿਵੇਂ ਅਸੀਂ ਜੋ ਮਰਜ਼ੀ ਅਸੀਂ ਕਰਦੇ ਰਹੀਏ ਜੀ।
ਭਾਵ ਕਿ GMADA ਉਲਝਾ ਕੇ ਰੱਖਦਾ ਹੈ। ਤੁਹਾਡੀ ਜ਼ਮੀਨ ਦਾ ਪੈਸਾ ਨਹੀਂ ਮਿਲਿਆ, ਕੋਈ ਦਿੱਕਤ ਆਈ ਸੀਗੀ?
ਮੇਰੇ ਨਾਲ ਮੇਰੇ ਕੋਲ ਇੱਕ ਕਨਾਲ ਜ਼ਮੀਨ ਹੈ ਜੀ।
ਹੂੰ
ਮੇਰੇ ਮੈਂ ਆਪਣੇ ਬੇਟੇ ਦਾ ਵਿਆਹ ਰੱਖਿਆ ਹੋਇਆ ਸੀਗਾ।
ਹੂੰ ਹੂੰ
ਮੈਂ ਉਹਦੇ ਵਾਸਤੇ ਮੇਰੇ ਘਰ ਦੇ ਜਿਹੜੇ ਸਟਰਕਚਰ ਦੇ ਪੈਸੇ ਸੀ, ਮੈਂ ਉਹਦੇ ਵਾਸਤੇ ਇਹਨਾਂ ਦੇ ਪੁੱਡਾ ਵਾਲਿਆਂ ਦੇ ਮੈਂ ਗੇੜੇ ਮਾਰ ਮਾਰ ਕੇ ਛੇ ਮਹੀਨੇ ਹੰਭ ਗਿਆ ਜੀ।
ਹੂੰ
ਮੈਂ ਬਹੁਤ ਤਰਲੇ ਲਏ ਆ ਸਾਰੇ। ਕਿਹੜਾ ਦਫ਼ਤਰ ਆ GMADA ਦੇ ਵਿੱਚ, ਕਿਹੜਾ ਦਫ਼ਤਰ, ਕਿਹੜਾ ਅਫਸਰ ਜਿਹਦੇ ਮੈਂ ਜਾ ਕੇ ਕੁੰਡਾ ਨਹੀਂ ਖੜਕਾਇਆ। ਮੈਂ ਸਾਰਾ ਕੁਝ ਦੱਸਿਆ, ਵਿਆਹ ਦਾ ਕਾਰਡ ਦਿਖਾਇਆ ਜੀ, ਮੇਰੀ ਕਿਸੇ ਨੇ ਮਦਦ। ਇੱਕ ਇੱਕ ਅਫਸਰ ਨੇ ਮੇਰੀ ਮਦਦ ਕਰਨ ਦੀ ਕੋਸ਼ਿਸ਼ ਵੀ ਕਰੀ, ਉਹਨੇ ਕਿਹਾ ਵੀ ਸੀ, ਇੱਕ ਉੱਥੇ ਮੈਡਮ ਲੱਗੀ ਹੋਈ ਹੈ ਐਲ ਏ ਸੀ, ਜਸਲੀਨ ਕੌਰ ਸੰਧੂ, ਉਹ ਕਿਸੇ ਦੀ ਗੱਲ ਨਹੀਂ ਸੁਣਦੀ ਜੀ। ਉਹ ਪਤਾ ਨਹੀਂ ਸਰਕਾਰ ਨੇ ਜਾਂ ਤਾਂ ਉਹਨੂੰ ਜਾਣ ਕੇ ਲਾਇਆ ਹੋਇਆ ਜਾਂ ਉਹ ਪਤਾ ਨਹੀਂ ਸ਼ਾਇਦ ਉਸ ਕੱਲੀ ਨੇ ਪੀਸੀਐਸ ਕੀਤੀ, ਹੋਰ ਕਿਸੇ ਨੇ ਕਰੀ ਨਹੀਂ ਗੀ। ਉਹ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ। ਉਹਦੇ ਅੰਦਰ ਦਫ਼ਤਰ ਦੇ ਮਗਰੋਂ ਜਾਓ, ਪਹਿਲਾਂ ਦਬਕਾ ਮਾਰ ਕੇ ਤੇ ਬਾਹਰ ਕੱਢਦੀ ਆ।
ਬਾਹਰ ਕੱਢ ਦਿੰਦੀ।
ਉਹ ਕਹਿੰਦੀ ਆ ਵੀ ਗੱਲ ਹੀ ਨਹੀਂ ਸੁਣਦੀ, ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ। ਅਸੀਂ ਮੈਂ ਤੇ ਮੇਰੀ ਵਾਈਫ ਪੌਣੇ ਦੋ ਘੰਟੇ ਉਹਦੇ ਦਫ਼ਤਰ ਦੇ ਬਾਹਰ ਬੈਠੇ ਰਹੇ ਉਹਨੂੰ ਮਿਲਣ ਦੇ ਲਈ, ਤੇ ਉਹ ਪੌਣੇ ਦੋ ਘੰਟਿਆਂ ਬਾਅਦ ਉਹ ਨਿਕਲ ਕੇ ਆਪਣੀ ਗੱਡੀ ਤੇ ਬੈਠ ਕੇ ਤੇ ਉਹ ਚਲੇ ਗਈ।
ਹੂੰ
ਅਸੀਂ ਉਹਦੇ ਸਟਾਫ ਨੂੰ ਪੁੱਛਿਆ ਵੀ ਇਹ ਮਿਲਣਾ ਸੀਗਾ, ਉਹ ਕਹਿੰਦੇ ਜੀ ਮੈਡਮ ਤਾਂ ਲੰਚ ਕਰਨ ਚਲੇ ਗਈ ਆ। ਜੇ ਉਹ ਲੰਚ ਕਰਨ ਚਲੇ ਚਲੇ ਗਈ, ਕੀ ਗੱਲ ਸਾਨੂੰ ਸਾਨੂੰ ਨਹੀਂ ਭੁੱਖ ਲੱਗਦੀ ਜੀ? ਅਸੀਂ ਨਹੀਂ ਸੀ ਕਿਤੇ ਜਾਣਾ। ਲੇਕਿਨ ਉਹ ਕਿਸੇ ਦੀ ਗੱਲ ਨਹੀਂ ਸੁਣਨ ਲਈ ਤਿਆਰ ਹੈਗੀ ਜੀ। ਬਥੇਰਾ ਹਾਰ ਹੰਬ ਕੇ ਬਹੁਤ ਕੁਝ ਕਰ ਲਿਆ। ਮੇਰੇ ਬੇਟੇ ਦਾ ਵਿਆਹ ਸੀ ਪੰਦਰਾਂ ਦਸੰਬਰ ਦਾ, ਕਾਰਡ ਪੁੱਡਾ ਦੇ ਵਿੱਚ ਪਿਆ ਹੋਇਆ, ਮੈਨੂੰ ਉਹ ਪੋਸਟਪੋਨ ਕਰਨਾ ਪਿਆ ਵਿਆਹ, ਤੇ ਅੱਜ ਦੇ ਦਿਨਾਂ ਤੱਕ ਮੈਂ ਦੁਬਾਰੇ ਉਹ ਵਿਆਹ ਨਹੀਂ। ਮੈਂ ਹੁਣ ਉਹ ਮੈਡਮ ਨੂੰ ਵੀ ਕਹਿਣਾ ਵੀ ਮੈਂ ਕੋਈ ਗੱਲ ਨਹੀਂ ਗੀ, ਕੋਰਟ ਮੈਂ ਕੋਰਟ ਦੇ ਵਿੱਚ ਜਾਊਂਗਾ, ਜੋ ਮਾਨਯੋਗ ਕੋਰਟ ਕਰੂਗੀ ਮੈਂ ਤੇਰੇ ਉੱਤੇ ਉਹ ਕਾਰਵਾਈ ਕਰਾਂ।
ਕਿੰਨਾ ਚਿਰ ਹੋ ਗਿਆ ਤੁਹਾਡੀ ਜ਼ਮੀਨ ਇਹਨਾਂ ਕੋਲ ਐਕਵਾਇਰ ਕੀਤੇ ਨੂੰ?
ਸਰ ਅਸੀਂ ਤਾਂ ਹੈਗੇ ਆ ਸਤਾਰਾਂ ਅਠਾਰਾਂ ਦੇ ਹੀ।
ਅੱਛਾ,
ਹਾਂ, ਦੋ ਅਠਾਰਾਂ ਤੋਂ ਇਹਨਾਂ ਨੇ ਜ਼ਮੀਨ ਸਾਡੇ ਪਿੰਡਾਂ ਦੀ ਇੱਕ ਐਕਵਾਇਰ ਕਰੀ ਹੋਈ। ਹਾਂ, ਸਤਾਰਾਂ ਦੀ, ਹਾਂ ਇੱਕੀ ਦਾ ਅਵਾਰਡ ਸੁਣਾਇਆ ਜੀ
ਇੱਕੀ ਦੇ ਵਿੱਚ ਅਵਾਰਡ ਸੁਣਾ ਦਿੱਤਾ ਸੀ,
ਅੱਛਾ, ਇੱਕੀ ਤੋਂ ਬਾਅਦ ਉਸ ਤੋਂ ਉੱਪਰ ਵੀ ਦੋ ਸਾਲ ਬੀਤ ਗਏ।
ਉਦੋਂ ਦੀ, ਉਦੋਂ ਦਾ ਤੇ ਬੀਤ ਗਏ ਆ ਜੀ, ਪਰ ਉਹ ਨਹੀਂ ਗਏ ਉੱਥੇ ਜਾਂ ਜੀ, ਗੱਲ ਹੀ ਨਹੀਂ ਕੋਈ ਸੁਣਨ ਵਾਲਾ ਜੀ।
ਤਿੰਨ ਜੀ ਤਿੰਨ, ਇੱਕੀ, ਬਾਈ, ਤੇਈ।
ਜੇ ਕੋਈ ਇੱਕ ਬੰਦਾ ਕਿਸੇ ਦੇ ਗੱਲ ਕਰਨ ਵਾਲਾ ਜੀ, ਦੂਸਰਾ ਬੰਦਾ ਫੱਟ ਉੱਥੇ ਕਹਿ ਦਿੰਦਾ ਜੀ ਨਹੀਂ। ਮੈਂ ਉਹ ਉੱਥੇ ਉਹ ਕਹਿੰਦੇ ਸੀ ਜੀ ਇਹ ਬਹੁਤ ਇਮਾਨਦਾਰ ਆ। ਮੈਂ ਉਹਦੇ ਸਟਾਫ ਨੂੰ ਪੁੱਛਿਆ, ਮੈਂ ਕਹਿੰਦੇ ਮਾਂ ਕਿਹੜੀ ਜਸਲੀਨ ਕੌਰ ਸੰਧੂ, ਮੈਂ ਉਹਦੇ ਸਟਾਫ ਨੂੰ ਪੁੱਛਿਆ ਵੀ ਇਹ ਵਾਕਈ ਮਾਂ, ਉਹਨੇ ਹੱਥ ਜੋੜ ਕੇ ਸਟਾਫ ਨੇ ਕਿਹਾ, ਕਹਿੰਦੇ ਜੇ ਇਹ ਇਮਾਨਦਾਰ ਤੇ ਇਹੋ ਜਿਹਾ ਕੋਈ ਇਮਾਨਦਾਰ ਹੋਵੇ ਨਾ।
ਸੰਧੂ ਸੰਧੂ ਦੀ ਗੱਲ ਕਰ ਰਹੇ ਹੋ? ਹੂੰ, ਵਾਕਈ ਹੈਗੀ ਆ ਮਤਲਬ ਉਹ।
ਉਹਨੇ ਇਹ ਗੱਲ ਕਹੀ, ਉਹਦੇ ਸਟਾਫ ਨੇ ਕਹੀ ਹੈ ਜੀ।
ਅਸੀਂ ਖੁਦ ਐਮ ਐਲ ਏ ਸੀ ਜਸਲੀਨ ਨੂੰ ਮਿਲੇ ਸੇਵਾ ਸਿੰਘ ਬਾਕਰਪੁਰ ਨਾਲ, ਉਹਨਾਂ ਨੇ ਸਾਨੂੰ ਅੰਦਰ ਵੜਦੇ ਸਾਰੇ ਇਹ ਗੱਲ ਕਹੀ ਕਿ ਤੁਹਾਡੇ ਕਾਰਨ ਸਾਡੇ ਜਿਹੜੇ ਪੰਦਰਾਂ ਵੀਹ ਅਫਸਰ ਹੈ ਉਹ ਅਦਾਲਤਾਂ ਦੇ ਚੱਕਰ ਕੱਟ ਰਹੇ ਆ, ਕੁਝ ਜੇਲ੍ਹਾਂ 'ਚ ਬੈਠੇ, ਇਸ ਕਰਕੇ ਤੁਹਾਡੀ ਤਾਂ ਅਸੀਂ ਸੁਣਨੀ ਹੋਣੀ, ਜੋ ਮਰਜ਼ੀ
ਹਾਂ ਹਾਂ
ਹੁਣ ਨਹੀਂ ਆਹ ਕੁਛ ਕਹਿੰਦੇ।
ਕਰੋ। ਪਰ ਜਿਹੜੀ ਹੁਣ ਚੀਫ ਸੈਕਟਰੀ ਪੰਜਾਬ ਸਰਕਾਰ ਅਨੁਰਾਗ ਵਰਮਾ ਨੇ ਇਨਕੁਆਇਰੀ ਕਰੀ ਐਲ ਏ ਸੀ ਅਮਰਿੰਦਰ ਸਿੰਘ ਟਿਵਾਣਾ ਨੂੰ, ਉਦੋਂ ਦੂਜੇ ਪਤਾ ਨਹੀਂ ਤੀਜੇ ਦਿਨ ਅਸੀਂ ਸੇਵਾ ਸਿੰਘ
ਹੂੰ ਟਿਵਾਣਾ ਤਾਂ ਕਹਿੰਦੇ ਇਮਾਨਦਾਰ ਅਫਸਰ ਹੈਗਾ।
ਟਿਵਾਣਾ ਇਮਾਨਦਾਰ ਹੈ, ਪਰ ਤੀਜੇ ਪਰ ਜਦੋਂ ਅਸੀਂ ਮਿਲੇ
ਪਰ ਗੱਲ ਨਹੀਂ ਸੁਣਦਾ।
ਹੂੰ
ਵੀ ਤੁਹਾਡੇ ਕੋਲ ਸਰ ਇਨਕੁਆਇਰੀ ਮਾਰਕ ਹੋ ਗਈ ਹੈ, ਇਹਨੇ ਕਿਸਾਨ ਨੂੰ ਵੀ ਵਿੱਚ ਸ਼ਾਮਲ ਕਰ ਲਓ ਇਹਦੇ, ਉਹ ਉਹ ਕਹਿੰਦਾ ਮੇਰੇ ਤਾਂ ਅੰਡਰ ਹੀ ਨਹੀਂ ਆਉਂਦੇ, ਇਹ ਤਾਂ ਪੰਜਾਬ ਸਰਕਾਰ ਦੇ ਅੰਡਰ ਹੈ। ਉਹ ਅਫਸਰ ਜਿਹੜਾ ਪਹਿਲਾਂ ਹੀ ਇਹ ਅਸਮਰਥਾ ਪ੍ਰਗਟ ਕਰ ਰਿਹਾ, ਉਹ ਕਿੱਦਾਂ ਇਨਕੁਆਇਰੀ ਕਰੇਗਾ? ਸਨ ਉਹਦੀ ਉਹ ਕਹਿੰਦਾ ਮੈਂ ਉਹਨਾਂ ਖੁਦ ਕਿਹਾ ਅੰਦਰ ਮਿਲ ਕੇ, ਭਾਵੇਂ ਉੱਥੇ ਕੈਮਰੇ ਲੱਗੇ ਹੋਏ ਦੇਖ ਸਕਦੇ ਹੋ ਤੁਸੀਂ, ਉਹਨੇ ਕਲੀਅਰ ਕੀਤਾ ਵੀ ਮੇਰੇ ਤਾਂ ਪਾਵਰ 'ਚ ਹੀ ਨਹੀਂ ਆਉਂਦੇ ਅਫਸਰ ਜਿਨ੍ਹਾਂ ਦੀ ਮੈਂ ਇਨਕੁਆਇਰੀ ਕਰਨੀ, ਜਿਨ੍ਹਾਂ ਨੇ ਜਿਨ੍ਹਾਂ ਨੇ ਘਪਲਾ ਕੀਤਾ, ਜਿਹੜੇ ਕਿਸਾਨਾਂ ਨੂੰ ਉਹ ਹੈਰਾਨ ਕਰ ਰਹੇ,
ਮਤਲਬ ਉਹਦੀ ਪਾਵਰ ਹੀ ਨਹੀਂ ਉਹਦੀ। ਉਹਨਾਂ ਦੇ ਨਾਮ ਲਓ ਜਿਹੜੇ ਘਪਲਾ ਕਰਨ ਵਾਲੇ ਸੀਗੇ, ਉਹਨਾਂ ਦੇ ਨਾਮ।
ਉਹਨਾਂ ਦੇ ਉਹਨਾਂ ਦੇ ਨਾਂ ਤਾਂ ਉਹ ਤਾਂ ਅਦਾਲਤਾਂ 'ਤੇ ਜਾ ਚੁੱਕੇ ਅਮਰੂਦ ਸਕੈਂਡਲ 'ਚ।
ਠੀਕ ਹੈ,
ਜਿਸ ਤਰ੍ਹਾਂ
ਜੋਹਲ,
ਨਾ ਉਹ ਹੈ ਇੱਕ ਤਾਂ
L C Johal,
L A C Johal ਹੈ, ਇਹਨਾਂ ਨੂੰ ਪਤਾ ਜ਼ਿਆਦਾ ਉਹਨਾਂ ਦੇ ਨਾਂ।
L C Johal, ਦੋ ਪਟਵਾਰੀ ਨੇ ਜੀ।
ਹੂੰ
ਹਾਂਜੀ।
ਸੁਰਿੰਦਰ ਸਿੰਘ।
ਬਿਲਕੁਲ ਠੀਕ ਹੈ। ਕੀ ਲੱਗਦਾ ਫਿਰ, ਮਹਿਕਮਾ ਕਹਿੰਦਾ ਤਾਂ ਹੈ ਪੰਜਾਬ ਸਰਕਾਰ ਬੜੀ ਇਮਾਨਦਾਰੀ ਨਾਲ ਅਸੀਂ ਕੰਮ ਕਰ ਰਹੇ ਹਾਂ, ਕੀ ਦਿੱਕਤਾਂ ਪੇਸ਼ ਆ ਰਹੀਆਂ ਨੇ?
ਨਹੀਂ, ਸਰਕਾਰ ਇਮਾਨਦਾਰੀ ਨਾਲ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ ਜੀ, ਪਰ ਅਫਸਰ ਕਰਪਟ ਨੇ।
ਹੂੰ ਹੂੰ
ਸਰਕਾਰ ਤਾਂ ਉੱਪਰੋਂ ਥੱਲਿਓ ਵੀ ਠੀਕ ਹੈ ਜੀ, ਪਰ ਸਰ ਅਫਸਰ ਕਰਪਟ ਨੇ। ਹੁਣ ਅਫਸਰ ਕਰਪਟ ਨੇ, ਉਹ ਸਾਰੀਆਂ ਸੈਟਿੰਗਾਂ ਲਾਉਂਦੇ ਨੇ, ਕਿਉਂਕਿ GMADA ਇੱਕ ਇਹੋ ਜਿਹਾ ਪੁੱਤ ਹੈ ਜੀ,
ਹੂੰ ਹੂੰ
ਇੱਕ ਜ਼ਿਮੀਂਦਾਰ ਵੀ ਮਤਲਬ ਇੱਕ ਇਹੋ ਜਿਹਾ ਬੱਕਰਾ ਹੈ, ਇਹਨੂੰ ਜਦ ਮਰਜ਼ੀ ਵਿਚਾਰੇ ਨੂੰ ਵੱਢ ਲਓ, ਇਹਨੇ ਕਿਹੜਾ ਬੋਲਣਾ ਨਹੀਂ, ਹਮੇਸ਼ਾ ਤਿਆਰ ਹੈ, ਇਹਨੂੰ ਜਿਹੜਾ ਮਰਜ਼ੀ ਕਰ ਲਓ।
ਹੂੰ ਹਲਾਲ ਹੋਣ ਨੂੰ ਹਮੇਸ਼ਾ ਤਿਆਰ ਹੈ। ਹੂੰ
ਤੇ GMADA ਕੋਲੇ ਫਸ ਗਿਆ ਜ਼ਿਮੀਂਦਾਰ। ਇੱਕ ਤਾਂ ਅਸੀਂ ਅਨਪੜ੍ਹ, ਬਿਲਕੁਲ ਕਸਾਈ ਹੈ ਜੀ, ਅਸੀਂ ਅਨਪੜ੍ਹ।
ਤੁਸੀਂ ਕੀ ਕਹਿੰਦੇ ਹੋ, GMADA ਕਸਾਈ ਹੈ? ਠੀਕ ਹੈ।
ਦੇਖੋ, ਇੱਕ I S ਅਫਸਰ ਆਉਂਦਾ, ਉਹ I S ਕਰਕੇ ਪੜ੍ਹ ਕੇ ਆਉਂਦਾ ਜੀ, I S ਬਣ ਗਿਆ, ਉਹਦੀ ਪੜ੍ਹਾਈ ਦੀ ਉਹਨੂੰ ਸੀਟ ਦੇਤੀ ਅਸੀਂ ਵੀ ਸਰਦਾਰ ਜੀ ਤੁਸੀਂ I S ਆਏ ਹੋ, ਤੁਸੀਂ ਆਹ ਸਾਡੀ ਸੀਟ ਲਿਓ, ਅਸੀਂ ਤੁਹਾਨੂੰ ਤਿੰਨ ਲੱਖ ਤਨਖਾਹ ਦੇਵਾਂਗੇ, ਤੁਸੀਂ ਸਾਡੇ ਕੰਮ ਕਰੋ, ਕਿਉਂਕਿ ਸਾਨੂੰ ਆਉਂਦੀ ਨਹੀਂ, ਅਸੀਂ ਅਨਪੜ੍ਹ ਹਾਂ।
ਹੂੰ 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 ਆਹ ਕੰਮ ਕਰੋ। ਹੂੰ
ਪਰ ਉਹ I S ਸਾਡੀ ਤਿੰਨ ਤਨਖਾਹ ਲੈ ਕੇ ਸਾਨੂੰ ਕਹਿੰਦਾ ਤੂੰ ਅਨਪੜ੍ਹ ਹੈ, ਚੱਲ ਬਾਹਰ, ਤੂੰ ਅੰਦਰ ਨਹੀਂ ਆਉਣਾ, ਮੈਂ ਜੋ ਕਰੂੰਗਾ ਹੁਣ ਮੈਂ ਕਰੂੰਗਾ।
ਹੂੰ
ਮਤਲਬ ਸਾਡਾ ਨੌਕਰ ਸਾਨੂੰ ਭਜਾ ਰਿਹਾ।
ਹੂੰ ਜਨ ਸੇਵਕ ਕਿਹਾ ਜਾਂਦਾ ਅਫਸਰਾਂ ਨੂੰ, ਜਨਤਾ ਦੇ ਸੇਵਕ।
ਕਿੱਡੀ ਨਹੀਂ ਜਨਤਾ ਸੇਵਕਾਂ ਨੂੰ ਹੈ ਜੀ, ਸਾਡੇ ਨੌਕਰ ਨੇ।
ਹੂੰ ਹੂੰ ਉਹੀ ਫਿਰ ਜਨਤਾ ਤੁਸੀਂ ਹੋ ਗਏ।
ਸੇਵਕ ਤਾਂ ਉਹ ਹੁੰਦਾ ਜੇ ਫਰੀ 'ਚ ਕਰੇ, ਜੇ ਫਰੀ 'ਚ ਕਰੇ ਨਾ ਫੇਰ ਤਾਂ ਅਸੀਂ ਸੇਵਕ ਮੰਨ ਵੀ ਲਈਏ, ਉਹ ਤਾਂ ਸਾਡਾ ਨੌਕਰ ਹੈ, ਸਾਡੀ ਸੁਣਦੇ ਕੋਈ ਨਹੀਂ।
ਹਾਂ ਹੂੰ
ਅਸੀਂ ਚਿੱਠੀ ਦੇਈ, ਅਸੀਂ ਬਾਹਰ ਨਹੀਂ ਨਿਕਲੇ ਡਸਟਬਿਨ ਦੇ ਵਿੱਚ।
ਭਾਵੇਂ ਉਹਦੀ ਤਨਖਾਹ ਤੁਹਾਡੇ ਟੈਕਸ ਤੋਂ ਜਾਣੀ ਹੈ।
ਅੱਛਾ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਜੀ GMADA 'ਚ ਅਸੀਂ ਬੈਠੇ ਹੁੰਦੇ ਕਈ ਵਾਰੀ ਕਿਸੇ ਅਫਸਰ ਕੋਲੇ ਗੱਲਬਾਤ ਕਰ ਰਹੇ ਹੁੰਦੇ ਆ, ਜਦੋਂ ਡੀਲਰ ਆਉਣਗੇ ਸਾਡੀ ਟੌਪਿਕ ਬੰਦ, ਉਹਨਾਂ ਨੂੰ ਬਿਠਾ ਕੇ ਚਾਹ ਪਿਲਾਈ ਜਾਊਗੀ, ਬਿਸਕੁਟ ਵੀ ਅੱਗੇ ਕਰਿਆ ਜਾਂਦਾ ਕਿ ਉਹ ਕਮਾਊ ਪੁੱਤ ਨੇ
ਹੈਂ ਤੁਹਾਨੂੰ ਕੀ ਕਹਿੰਦੇ, ਬਾਹਰ ਚਲੋ
ਨਾ ਬਾਹਰ ਨੂੰ ਕਹਿੰਦੇ ਨਾ ਅੰਦਰ ਨੂੰ ਕਹਿੰਦੇ, ਅਸੀਂ ਚੁੱਪ ਕਰਕੇ ਬਹਿ ਨੇ ਵੀ ਚਲੋ ਭਾਈ ਜਦ ਇਹ ਜਾਣਗੇ ਸਾਡਾ ਕੰਮ ਫਿਰ ਦੇਖਾਂਗੇ, ਜੇ ਹੋ ਗਿਆ ਤਾਂ ਠੀਕ ਹੈ।
ਅੱਛਾ, ਇਹ ਕੋਈ ਨਕਸ਼ੇ ਦੱਸੋਗੇ, ਕੋਈ ਹੇਰ ਫੇਰ ਕਰਦਾ ਹੈ GMADA, ਕਿੱਦਾਂ ਕਰਦਾ?
ਇਹ ਨਕਸ਼ਾ ਤਾਂ ਪਹਿਲਾਂ ਬਣਿਆ ਹੋਇਆ ਜੀ, ਆਹ ਜਿਹੜੀ ਚੀਜ਼ ਹੈ ਨਾ, ਆਹ ਰੋਡ ਪਲਾਨ ਹੈ ਜੀ ਇਹਨਾਂ ਦਾ, ਪਰ ਇਹ ਸਾਰਾ ਹੁਣ ਚੇਂਜ ਹੋ ਗਿਆ ਜੀ।
ਹਾਂਜੀ। ਹੂੰ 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 ਠੀਕ ਹੈ।
ਇਹ ਰੋਡ ਪਲਾਨ ਐ ਆ ਕੇ ਨਾ ਜੀ ਸਕੂਲ ਦੇ ਨੇੜੇ ਦੀ ਐ ਨਿਕਲਦਾ ਸੀ।
ਹੂੰ ਹੂੰ
ਇਹ ਕੁਛ ਰਸੂਖਦਾਰ ਬੰਦਿਆਂ ਦੀ ਨਾ ਜ਼ਮੀਨ, ਪਲੇਨ ਜ਼ਮੀਨ ਛੱਡਣ ਵਾਸਤੇ GMADA ਨੇ ਤੇ ਇੱਥੇ ਕਮਰਸ਼ੀਅਲ ਛੱਡਣ ਵਾਸਤੇ ਇਹਨੇ ਪਲਾਨ ਚੇਂਜ ਕਰਤਾ।
ਹੂੰ ਅੱਛਾ, ਇਹ ਇਮਾਨਦਾਰ ਨਾਲ ਹੋਇਆ ਹੋਊਗਾ।
ਪਲਾਨ ਇਹ ਮੈਂ ਜਿਵੇਂ ਕਹਿ ਦਈਏ ਜੀ ਧਾਕੜ ਅਗਲਾ ਜਿਹਨੂੰ ਕਹਿ ਦਈਏ, ਜਦੋਂ ਅਗਲੇ ਦਾ ਮੰਤਰੀ ਵੀ ਸੀ ਉਸ ਮੌਕੇ ਦੇ ਤੇ ਅਗਲੇ ਦੀ ਚੱਲਦੀ ਸੀ ਕਾਂਗਰਸ 'ਚ, ਇਹ ਉਦੋਂ ਅਗਲਾ ਨਕਸ਼ਾ ਚੇਂਜ ਕਰਾ ਗਿਆ ਜੀ।
ਅੱਛਾ, ਠੀਕ ਹੈ।
ਇਹ 'ਚ ਉਰੇ ਕਾ ਸਾਡੀ ਸਾਮਲਾ ਜ਼ਮੀਨ ਸੀਗੀ ਜਿਹਨੂੰ ਮੁਸਤਰਕਾ ਵਾ।
ਮੰਤਰੀ ਆਪਣੇ ਹਲਕੇ ਵਾਲਾ ਹੀ ਸੀ, ਬਲ ਬਲਵੀਰ ਸਿੱਧੂ?
ਹਾਂਜੀ ਹਾਂਜੀ, ਆਪਣੇ ਹਲਕੇ ਬਲਵੀਰ ਸਿੱਧੂ। ਇਹ ਤਾਂ ਇੱਥੇ ਤਕਰੀਬਨ ਤਿੰਨ ਚਾਰ ਕਿੱਲੇ ਜ਼ਮੀਨ ਜਿਹਦਾ ਦਫਾ ਨੋਟਸ ਵੀ ਹੋਇਆ ਵਾ ਸੀ, ਉਹ ਜ਼ਮੀਨ ਹੁਣ ਇਹਨਾਂ ਨੇ ਗੁਰੂ ਘਰ ਦਾ ਸਹਾਰਾ ਲੈ ਕੇ ਗੁਰੂ ਘਰ 'ਚ ਕਰ ਲਈ, ਤੇ ਇੱਕ ਇੱਕ ਏਕੜ 'ਚ ਇਹਨਾਂ ਨੇ ਬੱਚਿਆਂ ਦੇ ਨਾਂ 'ਤੇ ਗੁੰਮਰਾਹ ਕਰਨ ਵਾਸਤੇ, ਬਚਾਣੀ ਤਾਂ ਆਪਣੀ ਜ਼ਮੀਨ ਸੀ ਤਿੰਨ ਕਿੱਲੇ, ਉਹ ਤੇ ਉਹ ਉਹਨੂੰ ਗਰਾਊਂਡ ਬਣਾ ਕੇ ਰੱਖ ਲਿਆ।
ਅੱਛਾ। ਹੂੰ ਹੂੰ ਹੂੰ
ਉਹ ਪਰ ਹੈਗੀ ਸਾਡੀ ਹੈ, ਹੈ ਮੈਂ ਉਹ 'ਚ ਮੇਰਾ ਵੀ ਡੇਢ ਕੁ ਮਰਲਾ ਗਿਆ ਗਰੀਬ ਆਦਮੀ ਦਾ, ਸਭ ਤੋਂ ਬੜਾ ਨੁਕਸਾਨ ਮੇਰਾ ਹੀ ਹੋਇਆ ਉਹ ਪਿੰਡ 'ਚ, ਕਿਉਂਕਿ ਮੇਰਾ ਡੇਢ ਮਰਲਾ ਸੀ, ਮੇਰੇ ਕੋਲ ਉਹੀ ਸੀ।
ਹੂੰ ਅੱਛਾ। ਹੂੰ ਠੀਕ ਹੈ।
ਠੀਕ ਹੈ ਜੀ। ਹੁਣ ਇਹ ਆਪਣੇ ਤਿੰਨ ਕਿੱਲੇ ਇਹ ਬਚਾ ਗਿਆ ਤੇ ਆਹ ਬਚਾ ਗਿਆ, ਹੁਣ ਉਰੇ ਕੋਠੀ ਵੀ ਬਣਾ ਰਿਹਾ ਅਗਲਾ ਉਹ। ਤੇ GMADA ਨਾਲ ਮਿਲ ਕੇ ਵਧੀਆ ਉਹ ਚੌਵੀ ਪੱਚੀ ਕਰੋੜ ਰੁਪਈਆ ਵੀ ਚੱਕ ਲੈ ਗਏ ਅਮਰੂਦਾਂ ਦਾ।
ਹੂੰ ਹੂੰ
ਠੀਕ ਹੈ ਜੀ। ਤੇ ਹੁਣ ਪਤਾ ਲੱਗਿਆ ਵੀ ਉਹ ਇੱਕ ਉਹਨਾਂ ਦਾ ਬੰਦਾ ਮੇਰੇ ਕੋਲ ਬੈਠਦਾ ਹੁੰਦਾ ਬਲਵਿੰਦਰ ਸਿੰਘ, ਪੰਚ ਦੇ ਘਰ ਵਾਲੀ ਦਾ ਘਰ ਵਾਲੀ ਆ ਉਹਦੀ, ਉਹ ਦੱਸਦਾ ਹੁੰਦਾ, ਕਹਿੰਦਾ ਇਹਨਾਂ ਨੂੰ ਕੁਝ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਇਹਨਾਂ ਨੇ ਕਹਿੰਦਾ ਕੋਈ ਅਮਿਤੋਜ ਮਾਨ ਹੈਗਾ, ਬਾਊ ਸਿੰਘ ਮਾਨ ਦਾ ਮੁੰਡਾ, ਉਹਦੇ ਉਹਦੇ ਰਾਹੀਂ ਇਹਨਾਂ ਨੇ ਕੋਈ ਸੈਟਿੰਗ ਲਾਈ ਹੈ ਜੀ, ਉੱਪਰ ਸੀ ਐਮ ਹਾਊਸ ਲਾਈ ਹੈ, ਪਤਾ ਨਹੀਂ ਬਲਤੇਜ ਪੰਨੂ ਕੌਣ ਹੈ, ਕੋਈ ਤਰ੍ਹਾਂ ਕਰਕੇ ਕਹਿੰਦਾ ਉਹ ਕਰਕੇ ਵੀ ਇਹਨਾਂ ਨੇ ਸੈਟਿੰਗਾਂ ਵਿਜੀਲੈਂਸ ਤੱਕ ਲਾ ਲਈਆਂ, ਇਹਨਾਂ ਦਾ ਕੋਈ ਹੁਣ ਕੱਖ ਨਹੀਂ ਵਿਗਾੜ ਸਕਦਾ।
ਹੂੰ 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 ਫਿਲਮਾਂ ਬਣਾਉਂਦਾ ਉਹ। ਹੂੰ ਹਾਂ ਨਹੀਂ, ਜਿਹੜੀਆਂ ਇਨਕੁਆਇਰੀਆਂ ਚੱਲਦੀਆਂ ਵੇ ਵਿਜੀਲੈਂਸ ਵਾਲੀਆਂ ਬੰਦ ਹੋ ਜਾਣਗੀਆਂ?
ਨਹੀਂ, ਉਹ ਬੰਦ ਉਹ ਬੰਦੇ ਜੀ ਉਹ ਤਾਂ ਘਰੇ ਬੈਠੇ ਨੇ, ਉਹਨਾਂ ਕੋਈ ਪੁੱਛਦਾ ਨਹੀਂ।
ਨਾ ਇਹ ਕਰਾਉਣਗੇ ਆਪਣਾ ਬਲਤੇਜ ਪੰਨੂ ਤੇ ਅਮਿਤੋਜ ਮਾਨ।
ਨਹੀਂ ਨਹੀਂ, ਇਹ ਨਹੀਂ ਪਤਾ ਵੀ ਉਹ ਬੰਦਾ ਕਹਿੰਦਾ ਵੀ ਇਹਨਾਂ ਨੇ ਸੈਟਿੰਗਾਂ ਕਰ ਲਈਆਂ, ਵੀ ਹੁਣ ਉਹ ਅਮਰੂਦਾਂ ਵਾਲੀ ਸੈਟਿੰਗ ਇਹਨਾਂ ਦੀ ਬੰਦ ਹੋਈ ਹੋਈ ਹੈ।
ਅੱਛਾ।
ਉਹ ਜਦ ਕਿ ਡੇਢ ਲੱਖ ਇੱਕ ਜਨਾਨੀ ਦੇ ਡੇਢ ਲੱਖ ਰੁਪਇਆ ਚੱਕਿਆ ਸੀ, ਉਹ ਵਿਚਾਰੀ ਜੇਲ੍ਹ 'ਚ ਬੈਠੀ ਹੈ ਤੇ ਪੱਚੀ ਕਰੋੜ ਵਾਲੇ ਘਰੇ ਬੈਠੇ ਆ।
ਹੂੰ ਤੇ ਇਹ ਫਿਰ ਰਜੇਸ਼ ਧੀਮਾਨ ਦੀ ਘਰ ਵਾਲੀ ਤੇ ਵਰੁਣ ਰੂਜ਼ਮ ਦੀ ਘਰ ਵਾਲੀ ਆਈਏਐਸ ਅਫਸਰਾਂ ਦੀ ਪੈਸਾ ਸਰੈਂਡਰ ਕਰਿਆ ਹੋਣਾ।
ਉਹ ਉਹ ਜ਼ਮਾਨਤ ਲੈ ਗਈਆਂ ਜੀ, ਉਹ ਪੈਸਾ ਸਿਲੰਡਰ ਪੰਜਾਹ ਪਰਸੈਂਟ ਕਰਤਾ, ਪਤਾ ਨਹੀਂ ਸੌ ਪਰਸੈਂਟ ਕੀਤਾ।
ਉਹ ਤਾਂ ਬਾਹਰੋਂ ਬਾਹਰ ਜ਼ਮਾਨਤ ਲੈ ਗਏ ਜੀ, ਉਹਦੇ ਪਿਓ
ਹੂੰ ਹੂੰ
ਹਾਂ, ਉਹ ਬਾਰੋ ਬਾਰ ਹੋ ਗਈ।
ਨਾਲ ਸੱਦਿਆ ਹੀ ਨਹੀਂ ਕਿਸੇ ਨੇ।
ਚਲੋ ਉਹ ਤਾਂ ਚਲੋ ਡੇਢ ਲੱਖ ਵਾਲੀ ਅੰਦਰ ਜੇਲ੍ਹ ਜਾ ਕੇ ਆਈ ਹੈ ਜੀ।
ਡੇਢ ਲੱਖ ਵਾਲੀ ਅੰਦਰ ਹੈ।
ਚੌਵੀ ਕਰੋੜ ਵਾਲੇ ਵੀ ਬਾਹਰ ਨੇ, ਵੀਹ ਕਰੋੜ ਵਾਲੇ ਵੀ ਬਾਹਰ ਨੇ, ਉਹਨਾਂ ਨੂੰ ਪੁੱਛਦਾ ਵੀ ਕੋਈ ਨਹੀਂ, ਪਰ ਉਹ ਡੇਢ ਲੱਖ ਵਾਲੇ ਵਿਚਾਰੇ ਜ਼ਰੂਰ ਫਿਰਦੇ ਆ ਭੱਜੇ।
ਹੂੰ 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 ਸੋ ਕਿਤੇ ਨਾ ਕਿਤੇ ਸੁਨੇਹਾ ਹੈ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਹੈ ਵੀ ਇਮਾਨਦਾਰ ਸਰਕਾਰ, ਇਮਾਨਦਾਰ ਅਫਸਰ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਸੀ, ਤੁਹਾਡੇ ਹੀ ਆਈਏਐਸ ਅਫਸਰ ਨੇ, ਤੁਹਾਡੇ ਹੀ ਤੱਕ ਪਹੁੰਚਣ ਵਾਲੇ ਕਲਾਕਾਰਾਂ ਦੇ ਤੇ ਤੁਹਾਡੇ ਸਲਾਹਕਾਰਾਂ ਦੇ ਨਾਮ ਆ ਰਹੇ ਨੇ ਕਿ ਜੇਕਰ ਘਪਲੇ ਹੋਏ ਨੇ ਤੇ ਕਿਸ ਤਰ੍ਹਾਂ ਤੁਸੀਂ ਸਹੀ ਕਾਰਵਾਈ ਕਰੋਗੇ। ਔਰ ਇੱਕ ਏਕੜ ਤੋਂ ਬਾਅਦ ਇੱਕ ਇੱਕ ਮਰਲੇ ਜਿਹੜੇ ਗਾਇਬ ਹੋ ਰਹੇ ਨੇ, ਮਾਲਕ ਜਿਹੜੇ ਬਦਲ ਰਹੇ ਨੇ, ਕੁਛ ਨਾ ਕੁਛ ਜੇ ਹੇਰ ਫੇਰ ਹੈ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਬੜਾ ਜ਼ਰੂਰੀ ਹੈ। ਹੋਰ ਨਵੀਆਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।